ਕੰਮ ਇਹਦਾ ਵੀ ਸਟੀਅਰਿੰਗ ਸਟੂਰਿੰਗ ਇਹਦਾ ਖੱਬੇ ਹੱਥ ਹੈ ਭਾਈ, ਵੀ ਕੁੱਲ ਮਿਲਾ ਕੇ ਰਿਪੋਰਟ ਓਕੇ ਆ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹੋ ਗਈ ਸੋਲਾਂ ਤਰੀਕ, ਦਿਨ ਮੰਗਲਵਾਰ, ਤੇ ਆਪਾਂ ਪਿਛਲੇ ਤਿੰਨ ਦਿਨ ਤੋਂ ਆਪਣੇ ਭਰਾ ਅੰਕੁਸ਼ ਦੇ ਨਾਲ ਤੇ ਬ੍ਰੇਕਫਾਸਟ ਕਰਕੇ ਅੱਜ ਫਿਰ ਆਪਾਂ ਇਹਨਾਂ ਤੋਂ ਵਿਦਾਇਗੀ ਲਵਾਂਗੇ। ਤੇ ਭਾਈ ਇਹਨਾਂ ਦੇ ਨਾਲ ਰਹਿ ਕੇ ਆਪਾਂ ਨੂੰ ਘਰ ਵਾਲਾ ਮਾਹੌਲ ਮਿਲਿਆ ਜਮਾਂ। ਤੇ ਇੱਕ ਚੀਜ਼ ਹੋਰ ਵਧੀਆ ਲੱਗੀ ਲਦਾਖੀਆਂ ਦੀ ਭਾਈ, ਇਹ ਥੱਲੇ ਬੈਠ ਕੇ ਖਾਣਾ ਖਾਂਦੇ ਨੇ। ਇਹ ਚੀਜ਼ ਆਪਣੇ ਘਟੀ ਵੀ ਆ, ਇਹਨਾਂ ਦੇ ਇਹਨਾਂ ਲੋਕਾਂ ਦੀ ਚੀਜ਼ ਸਹੀ ਹੈ। ਤੇ ਅੱਜ ਆਪਾਂ ਇੱਥੋਂ ਸਫ਼ਰ ਸਟਾਰਟ ਕਰਕੇ ਅੱਗੇ ਪੈਂਗੋਂਗ ਜਾਵਾਂਗੇ। ਇੱਥੋਂ ਦਸ ਕਿਲੋਮੀਟਰ ਹੈ ਤੇ ਅੱਗੇ ਆਪਣਾ ਮਿੱਤਰ ਵੇਟ ਕਰ ਰਿਹਾ ਤੇ ਆਪਾਂ ਉਹਦੇ ਕੋਲੇ ਪਹੁੰਚਦੇ ਆ। ਫਿਰ ਅੱਗੇ ਦਾ ਕਿਆ ਪਲਾਨ ਹੈ ਉਹ ਆਪਾਂ ਉਹਦੇ ਨਾਲ ਮਿਲ ਕੇ ਗੱਲ ਕਰਾਂਗੇ। ਫਿਰ ਹੋਮ ਸਟੇ ਤੋਂ ਬਾਹਰ ਨਿਕਲ ਕੇ ਪਤਾ ਚੱਲਿਆ ਵੀ ਭਾਈ ਹਵਾ ਬਹੁਤ ਹੀ ਤੇਜ਼ ਚੱਲ ਰਹੀ ਹੈ ਤੇ ਮੌਸਮ ਖਰਾਬ ਹੋ ਸਕਦਾ, ਕਿਉਂਕਿ ਇੱਧਰ ਰਹਿ ਕੇ ਇੰਨਾ ਕੁ ਤਜਰਬਾ ਹੋ ਗਿਆ ਵੀ ਅੱਜ ਬੱਦਲ ਥੱਲੇ ਆਣਗੇ ਤੇ ਕੱਲ੍ਹ ਨੂੰ ਮੀਂਹ ਵੀ ਪੈ ਸਕਦਾ। ਮੀਂਹ ਦਾ ਮਤਲਬ ਵੀ ਬਰਫ਼ਬਾਰੀ ਹੋ ਸਕਦੀ ਹੈ, ਠੰਡ ਵੱਧ ਸਕਦੀ ਹੈ। ਸਾਈਕਲ ਆਪਾਂ ਨੇ ਸਾਈਡ ਤੇ ਲਗਾਤੇ ਆ, ਸਾਹਮਣੇ ਕੈਫੇ ਆ ਤੇ ਉਹ ਦੇਖਦੇ ਉੱਥੇ ਜਾ ਕੇ ਭਾਈ ਚਾਹ ਪਾਣੀ ਪੀਂਦੇ ਆ। ਤੇ ਭਾਈ ਇਹ ਜੌਂਗੇ ਦੀ ਚੜ੍ਹਾਈ ਹੈ ਵੀ ਇਹ ਬਹੁਤ ਸੋਹਣਾ ਹੈ। ਇੰਜਣ ਉਂਜਣ ਇਹਦਾ ਪਿੱਛੇ ਆ, ਵੀ ਇੰਨੀ ਕੁ ਪਾਵਰਫੁਲ ਚੀਜ਼ ਆ ਵੀ ਹਾਈ ਐਲਟੀਟਿਊਡ ਨੂੰ ਤਾਂ ਸਿਆਣਦਾ ਹੀ ਨਹੀਂ ਹੈ ਇਹ। ਤੇ ਵਿੱਚ ਬੈਠਿਆ ਬੰਦਾ ਸੋਹਣਾ ਲੱਗਦਾ ਹੈ। ਆਪਾਂ ਦੇਖਦੇ ਆ ਭਾਈ ਕੋਈ ਬੰਦਾ ਲੱਭਦੇ ਆ ਤੇ ਇਹਦੇ ਵੀ ਗੇੜਾ ਲੈ ਕੇ ਦੇਖਦੇ ਆ। ਕੁੱਲ ਮਿਲਾ ਕੇ ਇਹ ਓਕੇ ਰਿਪੋਰਟ ਹੈ। ਤੇ ਆਹ ਭਾਈ ਕੈਫੇ ਜਮਾਂ ਹੀ ਦੇਸੀ ਜਿਹਾ ਬਣਾਇਆ ਹੋਇਆ, ਸੋਹਣਾ ਲੱਗਦਾ ਯਾਰ, ਵਿੰਟੇਜ ਜਿਹੀ ਲੁੱਕ ਦਈ ਹੋਈ ਹੈ। ਇੱਧਰ ਚਾਬੀਆਂ ਪਾਨੇ ਪਏ ਨੇ ਤੇ ਸਾਹਮਣੇ ਜਿਹੜਾ ਵਿਊ ਹੈ ਉਹ ਭਾਈ ਪੈਂਗੋਂਗ ਦਾ ਹੈ। ਸਮਾਂ ਹੋ ਗਿਆ ਤਕਰੀਬਨ ਡੇਢ ਵਜੇ ਦਾ ਤੇ ਮਿੱਤਰ ਮੈਨੂੰ ਲੱਗਦਾ ਹਵਾ ਨੇ ਉਲਝਾ ਲਿਆ, ਕਿਉਂਕਿ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਤੇ ਭਾਈ ਜਿਹੜੇ ਫੌਜੀ ਦੀ ਆਹ ਗੱਡੀ ਆ ਉਹਦੇ ਨਾਲ ਆਪਣੀ ਲਿਹਾਜ਼ ਪੈ ਗਈ ਤੇ ਉਹ ਕਹਿੰਦਾ ਦੇਖ ਇਹਨੂੰ ਅੰਦਰੋਂ, ਪਰ ਇਹ ਕੰਮ ਪੁੱਠਾ ਇਹਦਾ, ਟੇਢਾ ਕੰਮ ਇਹਦਾ ਵੀ ਸਟੀਅਰਿੰਗ ਸਟੂਰਿੰਗ ਇਹਦਾ ਖੱਬੇ ਹੱਥ ਹੈ ਭਾਈ, ਵੀ ਕੁੱਲ ਮਿਲਾ ਕੇ ਰਿਪੋਰਟ ਓਕੇ ਆ। ਵੀ ਇਹ ਮੈਨੂਅਲ ਹੈ, ਕੁੱਲ ਮਿਲਾ ਕੇ ਵਧੀਆ ਚੀਜ਼ ਹੈ ਯਾਰ। ਆ ਪਿੱਛੇ ਵਾਲੇ ਵਾਸਤੇ ਭਾਈ ਇਹ ਸੀਟ ਬੈਲਟਾਂ ਲਈਆਂ ਹੋਈਆਂ। ਤੇ ਦੇਖਦੇ ਆਪਾਂ ਜੇ ਚਾਬੀ ਨੂੰ ਵੀ ਮੰਨ ਗਿਆ ਤਾਂ ਭਾਈ ਆਪਾਂ ਗੇੜਾ ਵੀ ਦੇ ਦੂੰਗੇ, ਕਿਉਂਕਿ ਆਟੋਮੈਟਿਕ ਹੈ ਇਹ। ਤੇ ਬੈਠੇ ਬੈਠੇ ਭਾਈ ਫੌਜੀ ਸਾਹਿਬ ਨੇ ਆਪਾਂ ਨੂੰ ਦੱਸਿਆ ਵੀ ਆਪਣੇ ਕੋਲੇ ਆਟੇ ਵਾਲੀਆਂ ਰੋਟੀਆਂ ਐ, ਤੇ ਆਪਾਂ ਨੇ ਫਿਰ ਆਰਡਰ ਕਰਤਿਆ। ਮਿੱਤਰ ਪਤਾ ਨਹੀਂ ਕਦੋਂ ਤੱਕ ਆਏਗਾ, ਮੈਨੂੰ ਲੱਗਦਾ ਵੀ ਉਹ ਹਵਾ ਨੇ ਉਲਝਾ ਲਿਆ। ਤੇ ਆਪਾਂ ਬੈਠ ਕੇ ਨੇ ਭਾਈ ਰੋਟੀ ਪਾਣੀ ਖਾਈਏ।
ਤੇ ਆਪਾਂ ਬਈ ਜਿਹੜੇ ਮਿੱਤਰ ਦੀ ਵੇਟ ਕਰ ਰਹੇ ਤੇ ਉਹ ਮਿੱਤਰ ਆਪਣੇ ਕੋਲੇ ਪਹੁੰਚ ਗਿਆ। ਪਿੱਛੇ ਵਾਲਾ ਮਾਹੌਲ ਬਹੁਤਾ ਵਧੀਆ ਦਾ ਤਾਂ ਮੁੰਡੇ ਦਾ ਮਨ ਲੱਗ ਗਿਆ, ਤੇ ਨਾ ਨੈਟਵਰਕ ਦਾ, ਨੈਟਵਰਕ ਆਇਆ ਇੱਥੋਂ ਕਿਲੋਮੀਟਰ ਤੇ। ਲਓ ਜੀ, ਕਰੋ ਦਰਸ਼ਨ ਫਿਰ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅਹ ਪੈਂਗੋਂਗ ਝੀਲ ਦੇ ਕਿਨਾਰੇ ਬੈਠੇ ਆ। ਪਹਿਲੀ ਗੱਲ ਤਾਂ ਗੱਲਾਂ ਬਾਤਾਂ ਵੀ ਸਾਡੀ ਜਦੋਂ ਫੋਨ ਤੇ ਵੀ ਹੁੰਦੀਆਂ ਸੀ, ਉਦੋਂ ਵੀ ਲੰਮੀਆਂ ਹੋ ਜਾਂਦੀਆਂ ਸੀ। ਕੰਮ 'ਚ ਵੀ ਕਈ ਵਾਰੀ ਇੱਕ ਹੱਥ 'ਚ ਮਤਲਬ ਕਹੀ ਹੁੰਦੀ ਖੇਤ ਉਧਰਲੇ ਤੇ ਇੱਧਰਲੇ ਹੱਥ 'ਚ ਫੋਨ ਹੁੰਦਾ, ਉਦੋਂ ਵੀ ਮੈਂ ਜਦੋਂ ਸਲਾਹਾਂ ਕਰਦੇ ਸੀ ਇੱਧਰ ਆਉਣ ਦੀਆਂ। ਤੇ ਵਧੀਆ ਮਿੱਤਰ ਆ ਬਾਈ ਬਲਵਿੰਦਰ ਆਪਣਾ, ਵਧੀਆ ਮੋਹ ਪਿਆਰਾ, ਸਲਾਹਾਂ ਦੋਨਾਂ ਦੇ ਆਉਣ ਦੀਆਂ। ਬਸ ਆਏ ਡੋਡੀ ਸੋਲੋ ਵਾਲਾ ਨਜ਼ਾਰਾ ਇਹ ਦੇਖਣਾ ਹੁੰਦਾ ਜਿਵੇਂ।
ਸੋ ਸੋਲ ਸੋਲੋ ਵਾਲਾ ਸਵਾਦ ਮੈਂ ਕਹਿੰਦਾ ਬਹੁਤਾ ਵਧੀਆ ਹੈ।
ਹਾਂ, ਨਹੀਂ ਬਹੁਤ ਵਧੀਆ ਸੋਲੋ ਵਾਲਾ ਨਜ਼ਾਰਾ ਬਈ।
ਹੂੰ
ਤੇ ਪਿੱਛੇ ਆ ਬਾਈ ਪੈਂਤੀ ਚਾਲੀ ਕਿਲੋਮੀਟਰ ਦਾ ਸਫ਼ਰ ਅੱਜ ਮੈਂ ਤੈਅ ਕਰਕੇ ਆਇਆ, ਇੱਧਰ ਕਿਤੇ ਇੱਥੇ ਨੇੜੇ ਪਿੰਡ ਸੀਗਾ ਤੇ ਬਹੁਤ ਸੋਹਣਾ ਸਫ਼ਰ ਰਿਹਾ ਇੱਧਰਲੇ।
ਹਾਂ
ਉਹ ਬਸ ਮੈਂ ਖੜਦਾ ਖੜਾਉਂਦਾ ਆਇਆ ਰਾਹਾਂ 'ਚ, ਇਹ ਕਹਿੰਦਾ ਮੈਂ ਡੀਕੀ ਇੱਧਰ ਦੇਖ ਦੇਖ ਕੇ ਇੱਥੇ ਬੈਠੇ ਨੂੰ ਸੁਸਤੀ ਪੈ ਗਈ। ਤੇ ਹੁਣ ਝੀਲ ਕਿਨਾਰੇ ਇੱਧਰ ਵਿਊ ਵੀ ਸੋਹਣਾ ਲੱਗੀ ਜਾਂਦਾ, ਨੈਟਵਰਕ ਵੀ ਸੋਹਣਾ ਇੱਥੇ, ਐ ਨਹੀਂ ਪਤਾ ਇਹ ਇੱਥੇ ਹੀ ਤੰਬੂ ਲਾ ਲਈਏ।
ਹਾਂ। ਬਸ ਆਪਾਂ ਥੋੜਾ ਅੱਗੇ ਹੋ ਗਏ ਨਾ, ਕਿਉਂਕਿ ਇੱਥੇ ਹੋਮ ਸਟੇਆਂ ਵਾਲੇ ਤੇ ਇਹ ਫਿਰ ਥੋੜੀ ਕਿਰਕਿਰ ਜੀ ਕਰਦੇ ਆ ਵੀ ਭਾਈ ਸਾਡੇ ਕੋਲੇ ਆ ਜਾਓ।
ਹਾਂ ਜੀ ਜੀ ਬਾਈ।
ਹੈਂ।
ਤੇ ਬਾਕੀ ਬਾਈ ਸਫ਼ਰ ਵਧੀਆ ਚੱਲ ਰਿਹਾ। ਤੇ ਤੁਹਾਡਾ ਸਫ਼ਰ ਕਿਵੇਂ ਬਾਈ?
ਅੱਛਾ, ਜਿਹੜਾ ਪਿੱਛੇ ਮਰਮਟ ਮਿਲ ਗਿਆ ਤਾਂ ਉਹ ਨਿੱਗਰ ਜਿਹਾ ਚੂਹਾ।
ਉਹ ਨਹੀਂ ਮਿਲਿਆ, ਉਹ ਉਹਦੀ ਫੋਟੋ ਨਾਲ ਗੱਲਾਂ ਕਰਕੇ ਆਇਆ ਮੈਂ।
ਤੇ ਜਿਹੜੇ ਚੂਹੇ ਨੂੰ ਭਾਈ ਆਪਾਂ ਲੱਭ ਰਹੇ ਤੇ ਵੀ ਉਹ ਨਹੀਂ ਮਿਲੇ। ਹਾਂ, ਜਿਹੜੇ ਮਿੱਤਰ ਕੋਲ ਆਪਾਂ ਰੁਕੇ ਤੇ ਉਹਦਾ ਇਹ ਕਹਿਣਾ ਏ ਵੀ ਇੱਥੇ ਹੁਣ ਭਾਈ ਬੰਦੇ ਬਹੁਤੇ ਆਉਣ ਲੱਗ ਗਏ, ਤਾਂ ਉਹ ਇੱਧਰ ਉੱਧਰ ਹੋ ਜਾਂਦੇ ਕਿਧਰੇ, ਜਦੋਂ ਠੰਡਾਂ ਜਿਹੀਆਂ ਹੋਈ ਨੇ ਉਦੋਂ ਫਿਰ ਬਾਹਰ ਨਿਕਲ ਆਉਂਦੇ। ਉੱਦਾਂ ਸਫ਼ਰ ਵਧੀਆ ਰਿਹਾ ਅੱਜ ਦਾ। ਹੁਣ ਅੱਗੇ ਦੇਖਦੇ ਵੀ ਜਿਹੜਾ ਮਾਨ ਪਿੰਡ ਹੈ ਉਹ ਰਹਿ ਜਾਂਦਾ ਤਕਰੀਬਨ ਸਤਾਰਾਂ ਕਿਲੋਮੀਟਰ,
ਮਾਨ ਨਹੀਂ, ਦੂਜਾ ਮਿਰਾਕ, ਮਿਰਾਕ ਸਤਾਰਾਂ ਕਿਲੋਮੀਟਰ ਇੱਥੋਂ।
ਮਿਰਾਕ ਸਤਾਰਾਂ ਤੇ ਮਾਨ ਕਿੰਨਾ ਹੈ?
ਮਾਨ ਤਾਂ ਉਦੋਂ ਵੀ ਅੱਗੇ ਹੋਊ ਮੈਨੂੰ ਲੱਗਦਾ।
ਨਹੀਂ, ਪਹਿਲਾਂ ਮਾਨ ਆਉਂਦਾ, ਫਿਰ ਆਪਾਂ ਪਿੰਡ 'ਚ ਨਾ ਚੱਲੀਏ, ਨੈਟਵਰਕ ਉੱਥੇ ਹੀ ਫਾਈਵ ਜੀ ਆ।
ਨਹੀਂ, ਮਾਨ ਪਹਿਲਾਂ ਗਾ, ਮਾਨ ਥੋੜਾ ਗਾ। ਫਿਰ ਉੱਥੇ ਆਪਾਂ ਹੋਮ ਸਟੇ ਲੈਣ ਨੂੰ ਕਰਾਂਗੇ। ਫਿਰ ਬਾਈ ਅਸੀਂ ਘੋਲੀ ਹੋ ਜਾਂਦੇ ਹੁੰਦੇ ਆ। ਮੈਂ ਨੂੰ ਬਾਈ ਅੱਜ ਮੰਨ ਲਓ ਛੱਤੀਵਾਂ ਦਿਨ ਆ ਘਰੋਂ ਆਏ ਨੂੰ, ਇਹਦੇ 'ਚ ਮੈਂ ਅੱਠ ਦਸ ਨੌ ਪਤਾ ਨਹੀਂ ਦਸ ਗਿਆਰਾਂ ਕੈਂਪਿੰਗਾਂ ਕਰੀਆਂ ਨੇ।
ਹਾਂ
ਤੇ ਬਾਕੀ ਮੈਂ ਹੋਮ ਸਟੇ 'ਚ ਰਿਹਾ, ਹੋਸਟਲ 'ਚ ਵੀ ਰਿਹਾ।
ਹਾਂ
ਤੇ ਉੱਥੇ ਨਵੇਂ ਲੋਕਾਂ ਨਾਲ ਮਿਲਣ ਦਾ ਮੌਕਾ ਮਿਲਦਾ, ਗੱਲਾਂ ਬਾਤਾਂ, ਬੰਦੇ ਦਾ ਵਧੀਆ ਜੀਅ ਲੱਗ ਜਾਂਦਾ ਹੁੰਦਾ।
ਹਾਂ ਹਾਂ
ਉਹੀ ਥਾਂ ਤੇ ਫਿਰ ਐਂ ਜਿਹਾ ਲੱਗਦਾ ਚੱਲ ਵੀ ਕੀ ਅੱਠ ਸੱਤ ਸੌ ਰੁਪਈਆ ਵੀ ਲੱਗੂਗਾ ਉਹਦੇ 'ਚ ਆਪਾਂ ਨੂੰ ਧਰ।
ਹਾਂ। ਵੈਸੇ ਪਿੱਛੇ ਵਾਲਾ ਮਾਹੌਲ ਬਹੁਤਾ ਵਧੀਆ ਤਾ, ਉੱਥੇ ਇੰਨਾ ਬਹੁਤਾ ਰੇਟ ਨਹੀਂ ਤਾਂ, ਮੈਂ ਦੋ ਦੋ ਸੌ ਵਿੱਚ ਵੀ ਰਹਿ ਲਿਆ।
ਹਾਂ, ਇੱਧਰ ਅੱਗੇ ਹੋ ਸਕਦਾ ਵੱਧ ਹੋਵੇ।
ਨਹੀਂ, ਅੱਗੇ ਜ਼ਿਆਦਾ ਹੰਦਲੇ ਫਿਰ ਚੱਕਵਾਂ ਆ ਜਾਂਦਾ ਨਾ।
ਬਿਨਾਂ ਰੋਟੀ ਤੋਂ ਚਾਰ ਸੌ 'ਚ, ਮੈਂ ਪੰਜ ਸੌ 'ਚ ਰੋਟੀ ਨਾਲ, ਛੇ ਸੌ 'ਚ ਰੋਟੀ ਨਾਲ, ਅੱਠ ਸੌ ਤੱਕ ਰਿਹਾ ਹੋਮ ਸਟੇ 'ਚ।
ਹਾਂ, ਤੇ ਹੰਦਲੇ ਵਿੱਚ ਕੰਮ ਮਹਿੰਗਾ ਹੈ ਥੋੜਾ,
ਹਾਂ, ਉੱਧਰ ਤਾਂ ਫਿਰ ਤਾਰੇ ਦੇਖਣ ਆਉਂਦੇ ਨੇ ਲੋਕ।
ਤਾਰੇ ਦੇਖਣ ਆਉਂਦੇ ਨਾ। ਤੇ
ਤਾਰੇ ਉਹ ਇੱਥੋਂ ਸਾਰੇ ਇੱਕੋ ਹੀ ਗੱਲਬਾਤ ਆ, ਪਰ ਉੱਥੇ ਲਾਈਟਾਂ ਹੀ ਬੰਦ ਕਰ ਦਿੰਦੇ ਆ, ਤਾਂ ਥੋੜ੍ਹਾ ਜਿਹਾ ਐਂ ਲੱਗਦਾ।
ਬਸ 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 ਬਸ,
ਸਾਰਾ ਉਹ ਕ੍ਰਿਸਟਲ ਕਲੀਅਰ ਹੁੰਦਾ ਅਸਮਾਨ ਇੱਥੇ ਵਧੀਆ।
ਕਰੀਏ ਹਿੰਮਤ ਫਿਰ ਨਿਕਲੀਏ ਅੱਗੇ ਨੂੰ।
ਬਹੁਤ ਸੋਹਣਾ ਨਜ਼ਾਰਾ। ਉੱਠਣਾ ਪਊਗਾ ਬਈ, ਇਹ ਨਹੀਂ ਪਤਾ ਦੂਜੀ ਤੀਜੀ ਚਾਹ ਨੂੰ ਮੂੰਹ ਮਾਰ ਲਈਏ।
ਤੇ ਅੱਗੇ ਭਾਈ ਆਪਾਂ ਦੇਖਦੇ, ਕਿਉਂਕਿ ਇੱਥੇ ਹਵਾ ਬਹੁਤ ਤੇਜ਼ ਚੱਲਦੀ ਹੈ, ਆਪਾਂ ਕੋਈ ਓਟ ਦੇਖਾਂਗੇ ਤੇ ਓਟ ਦੇ ਵਿੱਚ ਟੈਂਟ ਲੱਗੇਗਾ, ਨਹੀਂ ਫਿਰ ਭਾਈ ਸਣੇ ਟੈਂਟ ਆਪਾਂ ਪੈਂਗੋਂਗ 'ਚ ਹੋ ਸਕਦੇ ਹਾਂ। ਬਾਕੀ ਦੇਖਦੇ ਅੱਗੇ ਦਾ ਕਿਆ ਮਾਹੌਲ ਹੈ।
ਜੀ।
ਸਫ਼ਰ ਕਰਦੇ ਆ ਸਟਾਰਟ ਤੇ ਮੱਠੀ ਮੱਠੀ ਚੜ੍ਹਾਈ ਸ਼ੁਰੂ ਹੋ ਗਈ, ਉਸ ਤੋਂ ਅੱਗੇ ਢਲਾਣ ਹੈ। ਦੇਖਦੇ ਹਾਂ ਵੀ ਅੱਜ ਕਿੱਥੇ ਤੱਕ ਪਹੁੰਚਦੇ ਹਾਂ। ਜਿੱਥੇ ਥੋੜੀ ਓਟ ਮਿਲ ਗਈ ਉੱਥੇ ਟੈਂਟ ਗੱਡ ਲਾਂਗੇ। ਤੇ ਸਾਹਮਣੇ ਭਾਈ ਇਹ ਥ੍ਰੀ ਇਡੀਅਟ ਵਾਲਾ ਹੈ।
ਇੱਥੇ ਆਪਾਂ ਪਰਸੋਂ ਘੁੰਮ ਆਏ। ਤੇ ਪੈਂਗੋਂਗ ਦੇ ਕੰਢੇ ਤੇ ਭਾਈ ਤੁਹਾਨੂੰ ਥਾਂ ਥਾਂ ਦੇ ਉੱਤੇ ਇਹ ਥ੍ਰੀ ਇਡੀਅਟ ਵਾਲੇ ਮਿਸਟਰ ਪੰਪ ਜੇ ਪਏ ਦਿਖ ਜਾਊਗੇ ਤੇ ਸਾਹਮਣੇ ਸਕੂਟਰ ਖੜੇ ਆ ਵੀ ਇਹਨਾਂ ਨੇ ਰੁਜ਼ਗਾਰ ਵਾਲਾ ਵਧੀਆ ਕੰਮ ਚਲਾਇਆ ਹੋਇਆ ਵੀ ਇਹ ਤੁਹਾਨੂੰ ਧੁਰ ਤੱਕ ਦੇਖਣ ਨੂੰ ਮਿਲ ਜਾਣਗੇ। ਦੋ ਕਿਲੋਮੀਟਰ ਦੀ ਪੈਂਗੋਂਗ ਤੋਂ ਚੜ੍ਹਾਈ ਚੜ੍ਹ ਕੇ ਤੇ ਹੁਣ ਭਾਈ ਤਿੰਨ ਕਿਲੋਮੀਟਰ ਦੀ ਢਲਾਣ ਹੈ ਤੇ ਸਾਹਮਣੇ ਇੱਕ ਪਿੰਡ ਹੈ ਤੇ ਸਾਹਮਣੇ ਹੱਟਾਂ ਬਣੀਆਂ ਹੋਈਆਂ ਨੇ ਤੇ ਇਹ ਭਾਈ ਸੀਜ਼ਨ ਦੇ ਵਿੱਚ ਮਹਿੰਗੀਆਂ ਹੋ ਜਾਂਦੀਆਂ, ਉਦਾਂ ਤੁਹਾਨੂੰ ਇਹ ਹਜ਼ਾਰ ਕੁ ਦੀਆਂ ਮਿਲ ਜੇਗੀ। ਤੇ ਸਾਹਮਣੇ ਜਿਹੜੇ ਪਿੰਡ ਆਪਾਂ ਨੇ ਪਹੁੰਚਣਾ ਹੈ, ਪਿੰਡ ਦਾ ਨਾਮ ਹੈ ਜੀ ਸਪੈਂਗ ਸਪੈਂਗਮਿਕ, ਕੁਛ ਐਦਾਂ ਦਾ ਨਾਮ ਹੈ, ਕਿਉਂਕਿ ਭਾਈ ਸਾਡੇ ਲਈ ਇਹ ਟੰਗ ਟਵਿਸਟ ਹੈ। ਤੇ ਇੱਧਰ ਗੇਟਾਂ ਦਾ ਕੰਮ ਬੜੇ ਪੱਧਰ ਤੇ ਚੱਲ ਰਿਹਾ ਹੈ, ਜੋਰਾਂ ਸ਼ੋਰਾਂ ਤੇ ਇਹ।
ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਗੇਟਾਂ ਦਾ ਕੰਮ, ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਆਉਂਦੇ ਸਾਲ ਕਹਿੰਦੇ ਤੁਹਾਡਾ ਦੁਬਾਰੇ ਸਵਾਗਤ ਕਰਾਂਗੇ ਵੀ ਸਾਈਕਲ ਤੇ ਫਿਰ ਆਓ।
ਹਾਂ, ਹੁਣ ਇਹ ਦੁਰਬੁਕ ਵੀ ਬਣ ਰਿਹਾ ਤਾਂ ਤਿੰਨ ਚਾਰ ਪਿੰਡ ਜਿਹੜੇ ਉੱਧਰ ਹੈ ਉੱਥੇ ਵੀ ਬਣ ਰਹੇ ਤੇ ਸਪੀਡ ਤੋੜ ਦਿੰਦੇ, ਕੱਚੇ ਲਾ ਲੈਂਦੇ।
ਇਹ ਸਪੀਡ ਤੋੜ ਦਿੰਦੇ ਆ।
ਸਾਹਮਣੇ ਪਿੰਡ ਸਪੈਂਗਮਿਕ, ਪੈਂਗੋਂਗ ਦੇ ਕੰਢੇ ਤੇ ਵਸਿਆ ਇਹ ਪਿੰਡ ਬਹੁਤ ਸੋਹਣਾ ਲੱਗ ਰਿਹਾ। ਇੱਥੇ ਹੋਮ ਸਟੇਆਂ ਬਹੁਤ ਹੈ। ਤੇ ਮਿੱਤਰ ਕਹਿੰਦਾ ਭਾਈ ਪਹਿਲਾਂ ਨੈਟਵਰਕ ਦੇਖਣਾ ਫਿਰ ਤੰਬੂ ਕੱਢਣਾ ਹੈ,
ਢਾਲ ਜੀ ਚ ਖੜਾ ਲਾ ਤੋਰ ਦੇ
ਢਾਲ ਚ ਖੜਾ ਲਾ। ਇੱਥੇ ਹੋਮ ਸਟੇ ਵਾਲਾ ਕੰਮ ਜ਼ਿਆਦਾ ਹੈ ਕਿਉਂਕਿ ਲੋਕੀ ਅੱਗੇ ਆ ਜਾਂਦੇ ਪੈਂਗੋਂਗ ਤੋਂ। ਪੈਂਗੋਂਗ ਤੇ ਕੰਮ ਥੋੜਾ ਮਹਿੰਗਾ ਹੈ, ਇੱਥੇ ਭਾਈ ਬਹੁਤ ਸਿਰ ਹੈ। ਤੇ ਉਹ ਸਾਹਮਣੇ ਮਿੱਤਰ ਨੈਟਵਰਕ ਪੁੱਛਣ ਗਿਆ ਹੋਇਆ। ਇੱਥੋਂ ਭਾਈ ਅੱਗੇ ਚੱਲਦੇ ਆ ਤੇ ਇੱਥੋਂ ਅੱਠ ਕਿਲੋਮੀਟਰ ਪਿੰਡ ਮਾਨ ਹੈ ਤੇ ਮਾਨ ਤੋਂ ਪਹਿਲਾਂ ਹੀ ਉਮੀਦ ਕਰਦੇ ਆ ਵੀ ਨੈਟਵਰਕ ਮਿਲ ਜਾਏਗਾ ਤੇ ਉੱਥੇ ਆਪਾਂ ਭਾਈ ਡੇਰੇ ਲਾ ਲਾਂਗੇ। ਤੇ ਰਸਤਾ ਇਹ ਬਹੁਤ ਸੋਹਣਾ ਹੈ, ਆਪਾਂ ਤਕਰੀਬਨ ਮੈਰਾਕ ਤੱਕ ਇਸ ਦੇ ਨਾਲ ਨਾਲ ਹੀ ਸਫ਼ਰ ਕਰਾਂਗੇ ਪੈਂਗੋਂਗ ਦੇ ਨਾਲ। ਤੇ ਸਾਹਮਣੇ ਇਸ ਟਾਈਮ ਸਕਰੀਨ ਦੇ ਉੱਤੇ ਤੁਸੀਂ ਪਿੰਡ ਮਾਨ ਦੇਖ ਰਹੇ ਹੋ। ਸਮਾਂ ਤਕਰੀਬਨ ਸਾਢੇ ਛੇ ਵਜੇ ਦਾ ਹੋ ਗਿਆ। ਤੇ ਇੱਥੇ ਵੀ ਭਾਈ ਤਾਂ ਇਹਨਾਂ ਨੇ ਥ੍ਰੀ ਇਡੀਅਟ ਵਾਲਾ ਵਿਊ ਜਿਹਾ ਬਣਾਇਆ ਹੋਇਆ। ਤੇ ਭਾਈ ਜਿਹੜੇ ਹੋਟਲ ਹੋਟਲ ਸੋਹਣੇ ਬਣੇ ਹੋਏ ਆ। ਤੇ ਇੱਧਰਲੀ ਸਾਈਡ ਸੱਜੇ ਹੱਥ ਪਿੰਡ ਦਿਖ ਰਿਹਾ।
ਲੋ ਜੀ, ਟੈਂਟ ਆਪਾਂ ਨੇ ਲਾ ਲਿਆ ਤੇ ਵਿਊ ਕਿੱਦਾਂ ਦਾ ਉਹ ਤੁਹਾਨੂੰ ਭਾਈ ਸਵੇਰੇ ਦਿਖਾਉਂਗੇ।
ਹੂੰ ਹੁਣ ਚਾਹ ਕੇ ਵੀ ਨਹੀਂ ਦਿਖਾ ਸਕਦੇ।
ਤੇ ਇੱਧਰ ਤੇ ਇੱਧਰ ਚੋਬਰ ਨੇ ਆਪਣੀ ਪੋਟਲੀ ਖੋਲੀ ਹੋਈ ਹੈ ਵੀ ਰਸਦਾਂ ਬਹੁਤ ਆ ਖਾਣ ਵਾਲੀਆਂ, ਵੀ ਪਹਿਲਾਂ ਤਾਂ ਇਹਨਾਂ ਨਾਲ ਦੋ ਦੋ ਹੱਥ ਕਰੂੰਗੇ।
ਤਾਂ ਪਹਿਲਾਂ ਤਾਂ ਸਾਨੂੰ ਆਇਆ ਨਹੀਂ ਹਿਸਾਬ ਆ ਰਿਹਾ ਵੀ ਅੱਜ ਕੀ ਖਾਈਏ, ਵੀ ਉਹ ਕਿੱਦੇ ਦਾ ਝੂਟੇ ਦਬਾਉਂਦੇ ਫਿਰਦੇ ਅੱਧੇ ਸਮਾਨ ਨੂੰ ਉਹਦਾ।
ਲੈ ਇਹ ਚੋਬਰਾ ਸਮਾਨ ਦਿਖਾ ਦੇ ਕਿਹੜਾ ਕਿਹੜਾ ਫਿਰ ਇੱਕ ਵਾਰ।
ਹੂੰ ਬਸ ਆਹ ਤਾਂ ਅੱਜ ਰਾਹ ਚੋਂ ਮਿਲ ਗਿਆ ਸੀ ਕੁਛ, ਇਹ ਭਿਉਂ ਕੇ ਖਾਣ ਵਾਲਾ ਸੌਦਾ ਪੱਤਾ, ਮਤਲਬ ਤੱਤਾ ਪਾਣੀ ਪਾਓ ਤੇ ਕੰਮ ਤਿਆਰ ਆ।
ਹਾਂ, ਗਰਮ ਪਾਣੀ ਪਾਓ।
ਮੈਗੀਆਂ ਮੂਗੀਆਂ ਚੱਲ ਵੀ ਅੜੇ ਥੋੜੇ ਵਾਸਤੇ ਇਹੋ ਜਿਹਾ ਕੰਮ ਲੋਟ ਵੀ ਨਹੀਂ ਹੁੰਦਾ, ਰੋਜ਼ ਖਾਣੀ ਚੰਗੀ ਨਹੀਂ ਇਹ।
ਹਾਂ ਹਾਂ,
ਤੇ ਆਹ ਸੁੱਕੀਆਂ ਸਬਜ਼ੀਆਂ
ਇਹ ਭਾਈ ਅੱਜ ਬੰਦਾ ਕਿੱਥੇ ਵਾਲਾ ਫੜਾ ਕੇ ਗਿਆ?
ਇਹ ਬਾਈ ਲੁਧਿਆਣੇ ਤੋਂ ਸੀਗਾ।
ਲੁਧਿਆਣੇ ਤੋਂ।
ਹਾਂ, ਇਹ ਅੱਜ ਹੀ ਆਪਾਂ ਵਰਤਣੀ, ਅੱਜ ਹੀ ਕੰਮ ਆਉਣਗੇ ਤੇ ਬਟੇ ਨੇ।
ਜੇ ਆਪਾਂ ਨੇ ਕਿਤੇ ਦਸ ਦਿਨ ਟੈਂਟ ਵੀ ਲਾ ਲਿਆ ਨਾ, ਵੀ ਇੰਨੇ ਕੁ ਸਮਾਨ ਮੇਰੇ ਕੋਲ ਹੈ।
ਦਸ ਦਿਨ ਦਸ ਦਿਨ ਤਾਂ ਬਾਹਲੇ ਆ, ਆਪਾਂ ਪਹਿਲੀ ਖਾ ਜਾਂਗੇ, ਭੁੱਖੇ ਮਰੀ ਜਾਂਦੇ ਆ।
ਨਾ ਨਾ, ਨਿੱਗਰ ਨਿੱਗਰ ਸਮਾਨ ਹੈਗਾ ਆਪਣੇ ਕੋਲ, ਉਹਨੇ ਜਮੇ ਨਹੀਂ ਭੁੱਖ ਲੱਗਣ ਦੇਣੀ।
ਅੱਛਾ ਠੀਕ ਹੈ, ਬਸ ਥੱਲੇ ਬਟੇਨ ਗਏ ਸੀ ਇਹਦੇ ਚ, ਹੋਰ ਤਾਂ ਮੈਗੀਆਂ ਮੂਗੀਆਂ ਪਈਆਂ ਕੁਛ
ਅੱਛਾ, ਇਹਦੇ ਲਈ ਰੱਖਣਾ ਕੁਛ? ਮੈਂ ਕਹਿੰਦਾ ਆਹ, ਮੈਂ ਕਹਿੰਦਾ ਲਿਆ ਨਵਾਂ ਆਹ, ਇਹ ਹੁਣੇ ਲਿਆ।
ਕੀ। ਹਾਂ ਬਸ ਮੈਂ ਇੱਕ ਅੱਧੀ ਵਾਰੀ ਚਾਹ ਵਾਸਤੇ ਵਰਤਿਆ ਇਹ।
ਹਾਂ
ਮੈਂ ਇਹ ਦੋ ਪੈ ਆਹ ਇੱਕ
ਹੂੰ, ਇਹ ਥੱਲੇ ਭਾਈ ਭਾਂਡਾ ਰੱਖ ਲਿਆ, ਨਹੀਂ ਟੈਂਟ ਫੁੱਕ ਸਕਦਾ ਏ। ਬਰਾੜਾ ਇਹਨੂੰ ਫੜ ਮਾੜਾ ਜਿਹਾ।
ਉਹ ਥੱਲੇ ਨੂੰ ਜਾਂਦਾ ਵੀ ਨਹੀਂ ਸੀ ਇੱਕ ਯਾਰ, ਤਾਂ ਜੇ ਉਹ ਜੀ।
ਨਹੀਂ, ਆਹ ਥੱਲੋਂ ਉੱਠਿਆ ਵਾ ਨਾ, ਹੋਰ ਤਾਂ ਕੁਛ ਨਹੀਂ।
ਹੂੰ
ਇੰਨੀ ਕੁ ਬਹੁਤ ਲਾਟ ਯਾਰ ਆ।
ਕੜੀ ਪਕੌੜੇ ਦਾ ਢੋਕਣ ਲਾ ਦਿੰਦੇ ਆ।
ਨਾ ਬੋਤਲ ਰੱਖੋ ਜਿਹੜੀ ਰੱਖਣੀ ਹੈ।
ਨਹੀਂ ਇਹਦਾ ਨਹੀਂ ਪੂਰਾ ਨਹੀਂ ਆਉਂਦਾ, ਇਹ
ਆ ਬੋਤਲ ਰੱਖ ਦੇ ਥੱਲੇ,
ਬੋਤਲ ਜ਼ਿਆਦੇ ਹੋ ਜੂ ਕੰਮ,
ਤੂੰ ਭਾਂਡਾ ਨਾ ਗੇਰ ਲਈ ਉੱਪਰੋਂ।
ਆਪਾਂ ਮੈਨੂੰ ਗਿੱਲਾ ਕਰਾਂਗੇ ਤਾਂ। ਹਾਂ ਸਮਝ ਤੋਂ ਬਾਹਰ ਹੋ ਗਿਆ ਕੰਮ।
ਉਹ ਬੋਤਲ ਮੁੜੀ ਹੋਈ ਆ, ਉਹ ਵਾਲੀ ਬੋਤਲ ਚੱਕ।
ਆਹ ਸੀਗਾ ਯੰਤਰ, ਊਂ ਤਾਂ ਕੰਮ ਨਹੀਂ ਆਇਆ, ਇਹੋ ਜਿਹੇ ਕੰਮ ਤਾਂ ਆਈ ਜਾਊਗਾ ਬਸ।
ਹੂੰ, ਇਹ ਮਾਮਾ ਵਰਤੇ ਨਹੀਂ ਹਲੇ ਤੱਕ ਇਹ। ਨਹੀਂ, ਇਹ ਪਰ ਪਰਾਂ ਨੂੰ ਭੱਜ ਰਿਹਾ, ਇਹਨੂੰ ਕੱਢ।
ਨਾ ਇੱਕ ਦੋ ਵਾਰ ਮੈਂ ਸ਼ੁਰੂ ਸ਼ੁਰੂ 'ਚ ਫੋਟੋਆਂ ਜ਼ਰੂਰ ਕਰੀਆਂ ਇਹਦੇ ਨਾਲ, ਪਰ ਮੈਂ ਨਾ ਫੋਨ ਸਿੱਧਾ ਹੀ ਹੱਥ ਨਾਲ ਹੀ ਚਲਾਉਂਦਾ ਹੁੰਦਾ ਮੈਂ।
ਹਾਂ,
ਕਿਵੇਂ ਆ
ਬਹੁਤ ਹੈ।
ਇਹ ਥੋੜ੍ਹੀ ਜਿਹੀ ਕਿਵੇਂ ਹੋ ਗਿਆ?
ਇਹ ਜਮਾਂ ਹੀ ਫੁੱਲਿਆ ਹੋਇਆ ਨਾ, ਹਲੇ ਦੂਏ ਘੱਟ ਹੈ।
ਹਾਂ ਇਹਦੇ 'ਚ ਨਾ ਦੂਜੇ 'ਚੋਂ ਮਾੜੀ ਮੋਟੀ ਹਵਾ ਨਿਕਲਦੀ ਹੋਊ ਕਿਸੇ ਪਾਸੋਂ।
ਨਿਕਲੀ ਦੀ। ਹਾਂ, ਕੁਛ ਹੋਵੇਗਾ ਹਿਸਾਬ ਕਿਤਾਬ।
ਹਾਂ ਆ ਦੇਖ
ਲੈ ਵੀ ਇਹ ਜੀ ਰੈਡੀ ਟੂ ਈਟ।
ਜੀ ਬਾਈ।
ਇਹ ਭਾਈ ਜਿਹੜੇ ਜਵਾਕ ਦੇਖ ਰਹੇ ਆ ਵੀਡੀਓ, ਉਹ ਇਹ ਚੀਜ਼ਾਂ ਤੋਂ ਦੂਰ ਹੀ ਰਹਿਣ, ਵੀ ਇਹ ਭਾਈ ਹਾਜ਼ਮ ਕਰਨੀਆਂ ਬਹੁਤੀਆਂ ਔਖੀਆਂ ਏ।
ਹਾਂ ਦੂਰ ਰਹਿਣ, ਬਾਸ਼ਨਾ ਵੈਸੇ ਸੋਹਣੀ ਹੈਗੀ ਆ।
ਜੇ ਭਾਈ ਤੁਸੀਂ ਸਾਈਕਲ ਚਲਾ ਲੈਂਦੇ ਫਿਰ ਇਹ ਤੁਹਾਡੇ ਵਾਸਤੇ ਚੀਜ਼ਾਂ ਇੱਕ ਨੰਬਰ ਹੈ।
ਹਾਂ ਹਾਂ ਮੈਗੀ ਮਸਾਲਾ ਮਸਾਲਾ ਪਹਿਲੇ ਇੱਕੋ ਜਿਹੀ ਪਾ ਲਈਏ ਨਾ।
ਇੱਕੋ ਜੇ ਕਰ ਲਾ ਪਹਿਲਾਂ ਤੂੰ, ਦੂਏ ਫਿਰ ਉੱਧਰ ਦੇਖ ਲੂੰਗੇ। ਜਿਹੜੇ ਹਿਸਾਬ ਨਾਲ ਮਿੱਤਰਾ ਖੇ ਖੋਲ ਰਿਹਾ ਤੂੰ, ਤਜਰਬਾ ਸੋਹਣਾ ਚੱਕੀ ਫਿਰਦਾ।
ਹਾਂ ਨਾ ਨਾ ਇਹ ਕੁਦਰਤੀ ਲੋਟ ਆ ਗਿਆ ਜਦੋਂ ਮੈਂ ਤੰਗਲੀ ਜੀ ਉਹਦੇ ਚ ਲਾਈ ਨਾ ਇਹਦੇ ਚ, ਮੈਂ ਕਿਹਾ ਯਾਰ ਬੜਾ ਉਹ ਤਾਂ ਚਮਚੇ ਵੀ ਦਿੱਤੇ ਇਹਨਾਂ ਨੇ ਤਾਂ।
ਮਾਰਾ ਵਿੱਚ ਵੀ ਹੈ ਇਹਦਾ ਕੁਛ। ਹਾਂ, ਚਮਚੇ ਵੀ ਹੈ ਵਿੱਚ।
ਹਾਂ ਲੋਟ ਆ ਕੰਮ, ਕੂੜਾ ਕਰ
ਆ ਕੱਢੀ ਚਮਚਾ।
ਮਟਰ ਮੁਟਰ ਵੀ ਪਾਏ ਹੋਏ ਆ।
ਮਹਾਰਾਜ ਫੋਲਡ ਕਰੇ ਹੋਏ ਆ, ਕਿਆ ਬਾਤ ਹੈ।
ਹਾਂ ਗੱਲ ਕਰ, ਉਹ ਪਿਆ ਆ ਜੀਭ ਗੰਦੀ ਆ।
ਆ ਮਾਰੇ ਜੋਰੇ ਬਹੁਤ ਹੈ ਜੋਰੇ ਆਏ ਜੀ ਉੱਪਰ ਕਹਿੰਦੇ ਖੂੰਜੇ ਲਾ ਦਿੰਦੇ, ਪਲਾਸਟਿਕ ਦਾ ਕਿੱਥੇ ਕੱਢਦਾ ਗੋਲ, ਇਹ ਤਾਂ ਲੋਹੇ ਨਾਲੇ ਮੱਥਾ ਵੱਜਦਾ।
ਲਾਤਾ ਲਾਤਾ ਨਹੀਂ, ਆਪਣੇ ਕੋਲੇ ਆ ਹੈਗੇ, ਆਪਾਂ ਆਪਦੇ ਵਰਤਾਂਗੇ। ਲੈ ਇਹ ਕਿੱਥੇ ਚੱਲਦਾ ਯਾਰ ਜ਼ੋਰ ਇਹਨਾਂ ਕਦੇ ਦੇਖੀ ਤਾਂ ਕਾਗਜ਼ਾਂ ਦਾ ਕੂੜਾ ਹੈਗਾ। ਆ ਹੈਗੇ ਆਪਣੇ ਕੋਲੇ, ਆ ਤਾਂ ਹੈਗੀਆਂ।
ਇਹ ਚੀਜ਼ਾਂ ਬਾਈ ਕਾਮਯਾਬ ਨਹੀਂ ਹੈ। ਲਓ ਜੀ ਪਾਓ ਫਿਰ, ਪਾਓ, ਮੈਂ ਕਿਹਾ ਫੜੋ ਇਹਨੂੰ
ਹਾਂ ਲੋ ਵੀਰੇ, ਇਹ ਪਾਣੀ ਘੱਟ ਰੂ ਮੈਨੂੰ ਲੱਗਦਾ ਜੋਬਰਾ
ਛਿਆਕ ਫਿਰ ਮੁੰਡਿਆ ਬਾ ਤੂੰ ਛਕ ਲਈ ਫਿਰ, ਇੰਨੇ ਨੂੰ ਮੈਂ ਦੂਆ ਧਰ ਲੂੰਗਾ।
ਬੜਾ ਤਾਂ ਨਹੀਂ ਬੈਠ ਜੂ ਇਹਨਾਂ ਕਾ ਥੱਲੇ।
ਐਨ ਮੈਂ ਕਹਿੰਦਾ ਯਾਰ ਪੂਰਾ ਭਰਨਾ ਹੁੰਦਾ ਇਹ।
ਚੱਕ ਫਿਰ
ਲੈ ਤੂੰ ਆਹ ਫੜ, ਮੈਂ ਦੁਆ ਦੁਬਾਰੇ ਦੁਬਾਰੇ ਵਾਲ।
ਚੁੱਲ੍ਹਾ ਇਹਦਾ ਕਿ ਨਹੀਂ, ਇਹਨੂੰ ਰੱਖਦੇ ਉਹਨੇ ਭਿੱਜੂ ਆ ਆਪਾਂ ਹੋਰ
ਸਮਾਂ ਹੋ ਗਿਆ ਜੀ ਇਸ ਟਾਈਮ ਸਾਢੇ ਕੁ ਅੱਠ ਵਜੇ ਦਾ, ਤੇ ਆਪਾਂ ਨੇ ਜਿਹੜਾ ਕੋਈ ਭਾਈ ਬਣਾਇਆ ਤਾਂ ਉਹ ਖਾ ਲਿਆ, ਤੇ ਸਾਨੂੰ ਇਹ ਤਾਂ ਵੀ ਆਪਾਂ ਅਸੀਂ ਦੋ ਦੋ ਖਾ ਲੂੰਗੇ,
ਖਾ ਕੇ ਭਾਂਡੇ ਦੇ ਸਰਾਣੇ ਰੱਖ ਲਏ।
ਸਵੇਰੇ ਧੋਉਂਗੇ। ਸਾਨੂੰ ਇਹ ਤਾਂ ਵੀ ਅਸੀਂ ਦੋ ਦੋ ਖਾਵਾਂਗੇ, ਪਰ ਉਹ ਇੱਕ ਨੇ ਉਹ ਢਿੱਡ ਬਹੁਤ ਭਰਤਿਆ।
ਹਾਂ ਬਈ ਬਹੁਤ ਵਧੀਆ ਸੀ ਯਾਰ ਹਨਾ, ਮਤਲਬ ਐਂ ਲੱਗਦਾ ਸੀ ਜਿਵੇਂ ਕੋਈ ਵਧੀਆ ਵੀ ਚਨਾ ਸੂਪ ਇਹੋ ਜਿਹੀ ਚੀਜ਼ ਪੀ ਜਾਂਦੇ ਨਾ, ਸੂਪ ਵਾਲਾ ਟੇਸਟ ਹੈ
ਤੇ ਬਰਾੜਾ ਸਵਾਦ ਕਿੱਦਾਂ ਲੱਗਿਆ ਫਿਰ? ਘੈਂਟ ਚੀਜ਼ ਹੈ। ਹਾਂ ਵੀ ਨਾਲ ਦੀ ਨਾਲ ਨਿਊਡਲ ਦਾ ਸਵਾਦ ਹੈ ਤੇ ਨਾਲ ਦੀ ਨਾਲ ਜਿਹੜਾ ਸੂਪ ਹੈ ਉਹਦਾ ਸਵਾਦ ਹੈ।
ਸੂਪ।
ਤੇ ਅੱਜ ਦਾ ਜਿਹੜਾ ਸਫ਼ਰ ਆਪਣਾ ਉਹ ਕੁੱਲ ਮਿਲਾ ਕੇ ਬਹੁਤ ਵਧੀਆ ਰਿਹਾ। ਤੇ ਜਿਹੜਾ ਕੱਲ੍ਹ ਦਾ ਵਲੌਗ ਸੀਗਾ ਉਹਦੇ ਵਿੱਚ ਬਹੁਤ ਕੁਝ ਐਦਾਂ ਦਾ ਤਾ ਜਿਹੜਾ ਆਪਾਂ ਨੂੰ ਭਾਈ ਡਿਲੀਟ ਕਰਨਾ ਪਿਆ। ਉਹਦਾ ਕਾਰਨ ਇਹ ਤਾਂ ਵੀ ਕੁਝ ਪ੍ਰਾਈਵੇਸੀ ਦੀ, ਕਿਉਂਕਿ ਹਾਂ ਜਿਹੜੇ ਆਪਣੇ ਮਿੱਤਰ ਉਹ ਵੀਡੀਓ ਦੇ ਵਿੱਚ ਆਏ ਸੀਗੇ, ਆਪਾਂ ਨੇ ਪਹਿਲਾਂ ਉਹਨਾਂ ਨੂੰ ਦਿਖਾਇਆ, ਪਰਮਿਸ਼ਨ ਲਈ, ਉਸ ਤੋਂ ਬਾਅਦ ਉਹ ਵਲੌਗ ਅਪਲੋਡ ਕਰਿਆ। ਤੇ ਤੁਸੀਂ ਉਹ ਵਾਲਾ ਵਲੌਗ ਜ਼ਰੂਰ ਇੰਜੋਏ ਕਰੋਗੇ ਕਿਉਂਕਿ ਉਹਦੇ ਵਿੱਚ ਬਹੁਤ ਕੁਝ ਹੈ। ਤੇ ਅੱਜ ਦਾ ਸਫ਼ਰ ਆਪਾਂ ਨੇ ਸਟਾਰਟ ਕੀਤਾ ਸੀਗਾ ਪੈਂਗੋਂਗ ਤੋਂ, ਤੇ ਪੈਂਗੋਂਗ ਤੋਂ ਬਾਅਦ ਇਸ ਟਾਈਮ ਜਿਹੜੀ ਥਾਂ ਤੇ ਬੈਠੇ ਆ ਇਸ ਪਿੰਡ ਦਾ ਨਾਮ ਹੈ ਜੀ ਮਾਨ, ਤੇ ਮਾਨ Camping ਦੇ ਲਈ ਬਹੁਤ ਫੇਮਸ ਹੈ। ਤੇ ਜਿਹੜਾ ਸਵੇਰ ਦਾ ਵਿਊ ਹੋਏਗਾ ਉਹ ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲੇਗਾ, ਤੇ ਉਹ ਬਹੁਤ ਸ਼ਾਨਦਾਰ ਹੈ।
ਉਹੀ ਮਾਨ ਆ ਬਈ ਜਿਹੜਾ ਆਪਣੇ ਗੋਤ ਲਾਉਂਦੇ ਆ ਆਪਣੇ ਪੰਜਾਬ ਵਾਲੇ, ਸਾ ਐਮ ਡਬਲ ਏ ਐਨ ਮਾਨ।
ਹਾਂ ਉਹੀ ਮਾਨ ਹੈ। ਹਾਂ
ਤੇ ਬਾਕੀ ਅੱਜ ਦਾ ਅੱਧਾ ਅੱਧੇ ਕੁ ਦਿਨ ਦਾ ਸਫ਼ਰ ਅੱਜ ਸਾਡਾ ਇਕੱਠਾ ਸਾਂਝਾ ਸੀਗਾ, ਅੱਗੇ ਵੀ ਹੋਊਗਾ। ਤੇ ਵਧੀਆ ਸੋਹਣਾ ਨਜ਼ਾਰਾ ਰਿਹਾ, ਝੀਲ ਦੇ ਕਿਨਾਰੇ ਕਿਨਾਰੇ ਆਏ ਤੇ ਝੀਲ ਦੇ ਕਿਨਾਰੇ ਹਾਂ ਥਾਂ ਭਾਲ ਕੇ ਇੱਥੇ ਟੈਂਟ ਲਾਇਆ, ਕੰਧ ਕੱਢੀ, ਮਿਸਤਰੀ ਲਾਇਆ ਆ ਕੇ।
ਹਾਂ ਵਿਊ ਵਿਊ ਬਹੁਤ ਸੋਹਣਾ ਤਾ।
ਤੇ
ਵੀ ਟੈਂਟ ਲਗਾਉਣ ਤੋਂ ਪਹਿਲਾਂ ਆਪਾਂ ਨੂੰ ਭਾਈ ਸਾਈਡ ਪਰ ਇੱਕ ਕੰਧ ਬਣਾਉਣੀ ਪਈ, ਇੱਟਾਂ ਇਹਨਾਂ ਦੀਆਂ ਪਈਆਂ ਤੇ ਪਹਿਲਾਂ।
ਕਿਉਂ ਹਾਂ ਇਸ ਪਾਸੋਂ ਹਵਾ ਬਹੁਤ ਆਉਂਦੀ ਨਾ, ਹਵਾ ਹਲੇ ਵੀ ਬਹੁਤ ਧੱਕੇ ਮਾਰੀ ਜਾਂਦੀ ਆ, ਪਰ ਹਾਲਾਂਕਿ ਇਹਦੇ 'ਚ ਬਈ ਠੰਡ ਤਾਂ ਨਹੀਂ ਲੱਗਦੀ ਪੈ ਕੇ ਵਿੱਚ, ਪਰ ਇਹ ਹੁੰਦਾ ਗਾ ਫਿਰ ਉਹ ਰਾਤ ਨੂੰ ਨੀਂਦ ਜੀ ਟਾਲ ਨਾਲ ਕਰ ਦਿੰਦਾ, ਉਹ ਧੱਕੇ ਮਾਰਦੀ ਹਵਾ, ਝੋਲ ਵੱਜੀ ਜਾਂਦੀ ਹਰ ਰਾਤ, ਖੜਕਦਾ ਵੱਧਦਾ ਫਿਰ ਟੈਂਟ
ਹਾਂ ਹਵਾ ਬਹੁਤ ਤੇਜ਼ ਹੈ। ਹਾਂ ਝੋਲ ਝੋਲ ਜੀ ਵੱਜੀ ਜਾਂਦੀ, ਤੇ ਬਾਹਰ ਜਦੋਂ ਨਿਕਲਦੇ ਠੰਡ ਜ਼ਿਆਦਾ ਲੱਗਦੀ ਆ, ਪਰ ਟੈਂਟ ਦੇ ਅੰਦਰ ਠੰਡ ਹਿਸਾਬ ਕੁ ਦੀ ਆ ਵੀ ਸਹੀ ਹੈ। ਬਾਕੀ ਰਾਤ ਦਾ ਟੈਂਪਰੇਚਰ ਕੁਝ ਕਹਿ ਨਹੀਂ ਸਕਦੇ।
ਜੀ
ਤੇ ਬਾਹਰ ਦਾ ਫਿਰ ਜਿਹੜਾ ਤਾਰਿਆਂ ਦਾ ਵਿਊ ਕਿੱਦਾਂ ਲੱਗਿਆ?
ਨਹੀਂ ਜਾਊਗਾ ਘਟਾਓ ਚ। ਉਹ ਬਹੁਤ ਸੋਹਣਾ ਗਾ ਇੱਥੇ ਹੁਣ ਲਾਈਟਾਂ ਜਿਹੀਆਂ ਜਿਵੇਂ ਘੱਟ ਨੇ ਨਾ ਉਰੇ, ਉੱਥੋਂ ਬਹੁਤ ਸੋਹਣਾ।
ਹਾਂ
ਬਾਕੀ ਇਹ ਸਾਰੇ ਬਈ ਲਗਭਗ ਸੇਮ ਹੀ ਹੁੰਦਾ। ਹਾਂ ਅੱਜ ਹਾਂ ਜ਼ਰੂਰੀ ਨਹੀਂ ਹਾਂ ਲੈ ਜਾ ਕੇ ਦੇਖਣੇ ਤਾਰੇ ਆਪਾਂ, ਇੱਥੇ ਵੀ ਸਕਾਈ ਉਹੀ ਆ,
ਸੇਮ ਹੀ ਹੁੰਦਾ। ਹਾਂ ਹਾਲੇ ਦੇ ਵਿੱਚ ਸੀਨ ਇਹ ਹੋ ਜਾਂਦਾ ਜੀ ਭਾਈ ਉਹਨਾਂ ਨੇ ਦੂਰਬੀਨਾਂ ਲਗਾਈਆਂ ਹੋਈਆਂ।
ਦੂਰਬੀਨਾਂ ਲਗਾਈਆਂ ਹੋਈਆਂ। ਬਾਕੀ ਉੱਥੇ ਲਾਈਟਾਂ ਦੀ ਵੀ ਥੋੜ੍ਹੀ ਪਾਬੰਦੀ ਆ ਵੀ ਆਪਦਾ ਹਨੇਰਾ ਜਾਊਗਾ ਟਾਈਮ ਨਾਲ ਬੰਦ ਕਰ ਦਿਓ ਬਾਈ, ਵੀ ਲੋਕ ਆਏ ਐਡੀ ਦੂਰੋਂ ਪੰਜਾਬ ਚੋਂ ਸਾਈਕਲ ਚਲਾ ਕੇ।
ਬਸ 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 ਇਹ ਇਹ
ਵੀ ਉਹਨਾਂ ਨੇ ਤਾਰੇ ਦੇਖਣੇ ਆ।
ਤੇ ਸਾਨੂੰ ਭਾਈ ਇਹ ਤਾਂ ਵੀ ਸਾਨੂੰ ਕੋਈ ਟੋਕਾ ਟਾਕੀ ਕਰੂਗਾ, ਕਿਉਂਕਿ ਆਪਾਂ ਨੇ ਪੈਂਗੋਂਗ ਦੇ ਲਾਗੇ ਟੈਂਟ ਲਗਾਇਆ ਹੋਇਆ। ਹੁਣ ਤੱਕ ਤਾਂ ਕਿਸੇ ਨੇ ਕੁਝ ਕਿਹਾ ਨਹੀਂ, ਬਾਕੀ ਸਵੇਰ ਦਾ ਕੁਝ ਕਹਿ ਨਹੀਂ ਸਕਦੇ।
ਰਾਤ ਨੂੰ ਇਹ ਸੁਣਨ ਚ ਇਹਨਾਂ ਤੋਂ ਗੱਲ ਆਈ ਪਿੱਛੋਂ ਹੀ ਤੁਰਦੇ ਫਿਰਦੇ, ਚੱਲ ਵੀ ਜਾਣਕਾਰੀਆਂ ਲੈਣੀਆਂ ਪੈਂਦੀਆਂ, ਜਿਵੇਂ ਟੈਕਸੀ ਵਾਲੇ ਹੋ ਗਏ ਉਹਨਾਂ ਨੂੰ ਵੱਧ ਪਤਾ ਹੁੰਦਾ, ਜਾਂ ਕੋਈ ਪਿੰਡ ਵਾਲੇ।
ਹੂੰ
ਕੁਛ ਸੁਣਨ 'ਚ ਇਹ ਆਇਆ ਸੀ ਕਿ ਪੁਲਿਸ ਪੁਲਿਸ ਆ ਕੇ ਵੀ ਠਾ ਦਿੰਦੀ ਆ ਰਾਤ ਨੂੰ, ਐ ਨਹੀਂ ਪਤਾ ਡੰਡਾ ਡੇਰਾ ਪੱਟਣਾ ਪੈ ਜੇ, ਉਹ ਵੀ ਦੱਸ ਦਿਆਂਗੇ। ਨਹੀਂ ਫਿਰ ਤੜਕੇ ਜਿੱਪ ਖੋਲ ਕੇ ਸਾਹਮਣੇ ਉਹ ਤਾਂ ਦਿਖਾਈ ਦੇਣਾ ਉਧਰਲੇ ਪਾਸੇ ਵਾਲਾ ਵਿਊ।
ਹਾਂ, ਤੇ ਉਹ ਇੰਸਟਾਗ੍ਰਾਮ ਤੇ ਸਟੋਰੀ ਆਪਣੀ ਜਲਦੀ ਅਪਡੇਟ ਹੋ ਜਾਏਗੀ। ਤੇ ਕੁੱਲ ਮਿਲਾ ਕੇ ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ।
ਹਾਂ,
ਕੁਝ ਹੋਰ ਕਹਿਣਾ ਚਾਹੁੰਦੇ ਹੋ? ਆਪਾਂ ਸਮਾਪਤੀ ਕਰ ਦਈਏ ਜਮਾਂ।
ਐਨ ਬਸ ਰਾਜੀ ਖੁਸ਼ੀ ਚੜ੍ਹਦੀ ਕਲਾ ਤੇ ਗੱਲ ਨੂੰ ਬਾਹਲੀ ਨਾ ਖਿੱਚਦੇ ਹੋਏ ਧੰਨਵਾਦ ਤੁਹਾਡਾ ਸਾਰਿਆਂ ਦਾ।
ਹਾਂ, ਵੀਡੀਓ ਤੁਹਾਡਾ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਦੇ ਹੋ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ, ਇੱਕ ਲਾਈਕ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਜੀ।
ਹਾਂ ਆ ਮੈਂ ਹਾਈਪ ਜੀ ਦਾ ਦੋ ਕੁ ਦਿਨਾਂ ਦਾ ਹੁਣੀ ਸਿੱਖਿਆ, ਕਮੈਂਟ ਕਰਦੇ ਹੁੰਦੇ ਬਾਈ ਤੂੰ ਹਾਈਪ ਵੀ ਆਖਿਆ ਕਰ। ਮੈਂ ਜਦੋਂ ਵੀਡੀਓ ਸਮਾਪਤੀ ਕਰਕੇ ਵੀਡੀਓ ਐਡਿਟ ਕਰਨ ਵੇਲੇ ਯਾਦ ਆਇਆ ਕਰ ਯਾਰ ਸਮਾਈ ਹਾਈਪ ਤਾਂ ਆਖੀ ਨਹੀਂ। ਹੁਣ ਮੈਂ ਦੋ ਤਿੰਨ ਕੁ ਦਿਨ ਹੋ ਗਏ ਮੈਂ ਲਗਾਤਾਰ ਆਖੀ ਹੈ ਨਾ, ਹੁਣ ਕਮੈਂਟ ਕਰਨਗੇ ਬਾਈ ਹਫ਼ਤੇ 'ਚ ਤਿੰਨ ਵਾਰੀ ਹੁੰਦੀ ਉਹ ਹੈ।
ਨਹੀਂ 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 ਉਹ ਚੱਲਦੀ ਰਹਿੰਦੀ ਹੈ।
ਅੱਛਾ
ਮੇਰੇ ਵਾਲਾ ਸੀਨ ਇਹ ਤਾਂ ਪਹਿਲਾਂ ਮੈਂ ਕਹਿੰਦਾ ਤਾ ਤੇ ਵਿੱਚ ਨੂੰ ਮੈਂ ਬੋਲਣਾ ਛੱਡ ਤਿਆ, ਤੇ ਨਵੀਂ ਅਪਡੇਟ ਨੇ ਭਾਈ ਜਮਾਂ ਹੀ ਕੰਮ ਖਤਮ ਕਰਤਾ।
ਹਾਂ ਹੂੰ ਚੱਲ ਆਪਣਾ ਬੋਲਣਾ ਫਰਜ਼ ਆ, ਅਗਲੇ ਦੀ ਮਰਜ਼ੀ ਬਾਕੀ ਹੈਂ।
ਨਹੀਂ ਅਗਲੇ ਨਹੀਂ, ਜਿਹੜੇ ਜਿਹੜੇ ਭਰਾ ਨੇ ਸ਼ਾਮ ਵੀ ਲਾਸਟ ਤੱਕ ਵੀਡੀਓ ਦੇਖ ਲਈ ਉਹ ਸਮਝਦਾਰ ਹੈ, ਠੀਕ ਹੈ ਨਾ।
ਜੇ ਚੰਗਾ ਲੱਗਦਾ ਬਾਈ ਤੁਸੀਂ ਸਾਰਾ ਕੁਛ ਆ ਕਰਦੇ ਕਰੋ ਜੀ ਬਾਈ।
ਤੇ ਮੈਨੂੰ ਇੰਨੇ ਹੌਸਲਾ ਬਹੁਤ ਹੈ ਬੰਦੇ ਲਾਸਟ ਤੱਕ ਵੀਡੀਓ ਦੇਖ ਰਹੇ ਨੇ, ਆਪਾਂ ਨੂੰ ਪਿਆਰ ਦੇ ਰਹੇ ਨੇ, ਤੇ ਬਹੁਤ ਸਾਰਾ ਤੁਹਾਡਾ ਧੰਨਵਾਦ।
ਜੀ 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 ਹਾਂ, ਬਹੁਤ ਸਾਰਾ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ।
ਅਗਰ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ Gur Brar ਦਾ ਚੈਨਲ ਭਾਈ ਤੁਹਾਨੂੰ ਪਤਾ ਹੀ ਹੈ, ਅਗਰ ਚੋਬਰਾ ਦੱਸਣਾ ਚਾਹੁੰਦਾ ਇੱਕ ਵਾਰੀ ਦੱਸ ਵੀ ਦੇ,
ਬਸ ਨਾ ਬੋਲਤਾ ਬਾਈ ਨੇ ਨਾਲ ਬਸ ਬਲੌਗਸ ਲੱਗ ਜਾਂਦਾਗਾ, ਗੁਰ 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 ਲਿਖ ਕੇ ਬੀ ਲਿਖਣ ਲੱਗ ਜਾਂਦੇ ਹੋ ਤੇ ਬਸ ਉਹ ਮੂਹਰੇ ਸੁਜੈਸ਼ਨ ਚ ਆ ਜਾਂਦਾਗਾ।
ਬਸ ਸਰਚ ਕਰ ਦਿਓ Gur Brar.
ਤੇ ਸੋਹਣਾ ਬਾਕੀ ਵਧੀਆ ਪਿਆਰ ਮਿਲ ਰਿਹਾ ਸਾਰੀ ਸੰਗਤ ਵੱਲੋਂ, ਬਹੁਤ ਸਾਰਾ ਧੰਨਵਾਦ ਬਾਈ।
ਤੇ ਗੱਲਬਾਤ ਹੂੰ
ਬਲਵਿੰਦਰ ਬਾਰੇ ਵੀ ਮੈਨੂੰ ਮੈਸੇਜ ਕਾਫੀ ਕਮੈਂਟ ਵੀ ਆਉਂਦੇ ਹੁੰਦੇ ਸੀ, ਕੋਈ ਨਾ ਮੈਂ ਕਿਹਾ ਸਾਡੀ ਰਾਏ ਨਾਲ ਹੀ ਚੱਲ ਰਹੇ ਆ ਅਸੀਂ ਤੇ ਵੀ ਬਈ ਕੋਈ ਨਾ ਅਸੀਂ ਹੌਲੀ ਹੌਲੀ ਟੱਕਰ ਜਾਂਗੇ।
ਮੈਨੂੰ ਮੈਨੂੰ ਇੱਧਰ ਆਈ ਜਾਂਦੇ ਤੇ ਹੌਲੀ ਹੌਲੀ ਇਕੱਠੇ ਹੋ ਜਾਂਗੇ, ਕਿਉਂਕਿ ਬਹੁਤ ਥਾਵਾਂ ਇਦਾਂ ਦੀਆਂ ਏ ਜਿਨ੍ਹਾਂ ਤੇ ਮੈਂ ਜਾਣਾ ਸੀਗਾ, ਤੇ ਬਹੁਤ ਥਾਵਾਂ ਇਦਾਂ ਦੀਆਂ ਜਿਨ੍ਹਾਂ ਤੇ ਭਾਈ Gur Brar ਨੇ ਜਾਣਾ ਤਾਂ ਤਾਂ ਅਸੀਂ ਅੱਡੋ ਅੱਡ ਤੇ।
ਜੀ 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 ਬਾਈ, ਅੱਡੋ ਅੱਡ ਕੰਮ
ਤੇ ਹੁਣ ਜਿਹੜਾ ਅੱਗੇ ਵਾਲਾ ਪਹਾੜ ਹੈ ਭਾਈ, ਉਹ ਚੋਬਰਾਂ ਦੀ ਪਲਾਨਿੰਗ ਆ ਵੀ ਇਕੱਠੇ ਹੋ ਸਰ ਕਰੀਏ।
ਜੀ ਬਾਈ। ਬਾਕੀ ਇਹ ਆ ਜਿਹੜਾ ਬੰਦਾ ਇਕੱਲਾ ਚੱਲ ਗਿਆ ਉਹਨੂੰ ਬਾਈ ਉਸ ਤੋਂ ਬਾਅਦ ਦੋ ਚਾਰ ਇਕੱਠੇ ਹੋ ਜਾਓਗੇ, ਉਹ ਇਕੱਲੇ ਵਾਲੀ ਚੀਜ਼ ਉਹਨੂੰ ਯਾਦ ਆਊ।
ਹਾਂ
ਹਾਲਾਂਕਿ ਜੀ ਲੱਗਿਆ ਹੋਵੇ ਦੁਪਹਿਰ ਦੀਆਂ ਅਸੀਂ ਸਾਡੀਆਂ ਗੱਲਾਂ ਨਹੀਂ ਮੁੱਕੀਆਂ ਤੇ ਟੈਂਟ 'ਚ ਟੰਗਣੀ ਵੀ ਹੁੰਦੀ ਹੈ, ਸ਼ਾਇਦ ਬਾਈ ਨੇ ਕਦੇ ਨਾ ਦਿਖਾਈ ਹੋਵੇ, ਤੇ ਲੀੜਾ ਕੱਪੜਾ ਇਹਦੇ ਤੇ ਮਾੜਾ ਮੋਟਾ ਸੁੱਕਣਾ ਪਾਉਣਾ ਟੰਗਿਆ ਜਾਂਦਾ ਗਾ।
ਸਹੀ ਗੱਲ ਹੈ, ਟੰਗਿਆ ਸਕਦਾ।
ਬਾਕੀ ਡਿਕੈਥਲੌਨ ਦਾ ਟੈਂਟ ਬਾਈ ਬੈਸਟ ਆ, ਬਹੁਤ ਬੰਦੇ ਜਿਹੜੇ ਪੁੱਛਦੇ ਹੁੰਦੇ ਆ, ਬਸ ਅੱਜ ਇਹਦੇ ਤੇ ਊਂ ਗੱਲ ਆ ਗਈ ਮੂੰਹ 'ਚ ਲੋਟਾ
ਡਿਕੈਥਲੌਨ ਦਾ ਟੈਂਟ ਜਮਾ ਸਹੀ ਹੈ। ਇਹਦੇ ਤੇ ਮਾਣ ਸਾਨੂੰ ਉਦੋਂ ਹੋਇਆ ਤਾਂ ਜਦੋਂ ਅਸੀਂ ਗੁਮਰੀ ਚ ਲਗਾਇਆ ਤਾਂ। ਗੁਮਰੀ ਦੋ ਦਿਨ ਮੀਂਹ ਪੈਂਦਾ ਰਿਹਾ।
ਜੀ ਬਾਈ। ਜਿੱਥੇ ਮਰਜ਼ੀ ਬਾਈ ਲਗਾ ਦਿਓ, ਜੇ ਤੁਹਾਡਾ ਪਾਣੀ ਤੁਪਕਾ ਨਹੀਂ ਅੰਦਰ ਆਊਗਾ ਇਹਦੇ।
ਹਾਂ, ਅੰਦਰ ਨਹੀਂ ਆਉਂਦਾ, ਦੋ ਦਿਨ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਬਹੱਤਰ ਘੰਟੇ ਦਾ ਇਹ ਕਹਿੰਦੇ ਆ, ਪਰ ਅੜਤਾਲੀ ਘੰਟੇ ਅਸੀਂ ਅਜਮਾ ਕੇ ਦੇਖਿਆ, ਜਮੇ ਓਕੇ ਰਿਪੋਰਟ।
ਹੂੰ ਜੀ ਜੀ ਆਪਣੇ ਇੱਕ ਦੋ ਮਿੱਤਰ ਹੈਗੇ ਆ ਵਧੀਆ, ਉਹਨਾਂ ਦੇ ਮੈਂ ਉਹਨਾਂ ਕੋਲ ਹੋਰ ਟੈਂਟ ਮੈਂ ਦੇਖੇ ਹੋਏ, ਚੱਲ ਨਾ ਤਾਂ ਨਹੀਂ ਦਿੰਦੇ ਵੀ ਇੱਕੀ ਰਾਤ ਦੇ ਮੀਂਹ 'ਚ ਹੀ ਉਹ ਅੰਦਰ ਪਾਣੀ ਆਉਂਦੇ ਟਪਕ ਟਪਕ ਵੀ, ਮਤਲਬ ਡਿਕੈਥਲੌਨ ਦਾ ਨਹੀਂ ਸੀ ਹੋਰ ਕੰਪਨੀ ਦੇਖਿਆ ਹੋਊ ਫਿਰ ਹਾਂ ਹਾਂ ਤੇ ਉਹੀ ਬਸ ਗੱਲਾਂ ਹੋ ਜਾਂਦੀਆਂ ਵੀਰੇ।
ਹਾਂ, ਮੈਨੂੰ ਮੈਨੂੰ ਲੱਗਦਾ ਉਹਨਾਂ ਨੂੰ ਮੈਂ ਵੀ ਦੇਖਿਆ ਹੋਇਆ, ਕਿਉਂਕਿ ਮੈਂ ਨਾ ਉਹ ਪਾਣੀ ਕੱਢਦੇ ਦੇਖੇ ਅੰਦਰੋਂ। ਤੇ ਭਾਈ ਪੈਸਾ ਲਗਾਉਣਾ ਤਾਂ ਇੱਕ ਵਾਰੀ ਵਧੀਆ ਲਗਾ ਦਿਓ, ਜ਼ਿਆਦਾ ਨਹੀਂ, ਤਿੰਨ ਹਜ਼ਾਰ ਪੈਂਤੀ ਸੌ ਦਾ ਟੈਂਟ ਹੈ ਤੇ ਕੁੱਲ ਮਿਲਾ ਕੇ ਰਿਪੋਰਟ ਓਕੇ ਆ। ਜੇ ਤੁਸੀਂ
ਨਹੀਂ, ਇਹ ਛੱਤੀ ਸੌ ਦਾ ਇਹ ਤਿੰਨ ਬੰਦਿਆਂ ਵਾਲਾ, ਪੈਂਤੀ ਸੌ ਛੱਤੀ ਸੌ ਦਾ ਹੁੰਦਾ। ਦੋ ਬੰਦਿਆਂ ਵਾਲਾ ਲੈਣਾ ਉਹ ਚੌਵੀ ਸੌ ਦਾ।
ਚੌਵੀ ਪੱਚੀ ਸੌ ਰੁਪਏ ਦਾ ਉਹ।
ਇਕੱਲੇ ਬੰਦੇ ਵਾਸਤੇ ਦੋ ਵਾਲਾ ਬੈਸਟ ਆ, ਦੋ ਬੰਦਿਆਂ ਵਾਸਤੇ ਤਿੰਨ ਵਾਲਾ ਬੈਸਟ ਆ।
ਹੂੰ
ਚਾਰ ਬੰਦੇ ਇਹਦੇ ਚ ਟੌਰ ਨਾਲ ਸੌਂ ਜਾਂਦੇ ਆ ਬਿਨਾਂ ਸਮਾਨ ਤੋਂ।
ਆਰਾਮ ਨਾਲ, ਆਰਾਮ ਨਾਲ।
ਬਸ ਐਡੀ ਕੀ ਇਹਦੀ ਅਪਡੇਟ ਆ, ਬਾਕੀ ਲੋਟ ਆ। ਹੁਣ ਇਹਦੇ ਤੇ ਮਾਊ ਟੰਗਦਾ ਹੁੰਦਾ ਪੈਣ ਵੇਲੇ ਬਚਾਉਣ ਜਦੋਂ ਇਹ ਕਰਨਾ।
ਓਕੇ, ਆਪਾਂ ਨੇ ਇਹ ਸਾਹਮਣੇ ਰੱਖ ਲਿਆ ਤੇ ਆਪਾਂ ਵੀਡੀਓ ਦੀ ਕਰਦੀ ਇੱਥੇ ਹੀ ਸਮਾਪਤੀ ਜੀ।
ਜੀ ਜੀ ਬਾਈ,
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਹਜੇ
ਮਿਲਦੇ ਹਾਂ ਕੱਲ ਨਵੇਂ ਰਾਵਾਂ ਉੱਤੇ। ਧੰਨਵਾਦ ਜੀ।
ਇੱਕ ਦੋ ਵਾਰੀ ਹੋਰ ਕਹਿ ਦਈਏ, ਫੇਰ ਦੁਬਾਰੇ ਚੱਲ ਪੈਂਦੀ ਗੱਲ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।